ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੀ ਹੈਗੀ ਉਹ ਟੁੱਟਣੀ ਸ਼ੁਰੂ ਹੋ ਗਈ। ਇਹ ਮੁੰਡਾ ਵੀ ਇੱਥੋਂ ਦਾ ਫਾਊਂਡਰ ਮੈਂਬਰ ਹੈ, ਵਿੱਕੀ ਗਿੱਲ ਹੈ। ਤੇ ਜੇ ਇਹ ਜਿਹੇ ਲੋਕ ਅੱਜ ਨਿਰਾਸ਼ ਨੇ, ਤਾਂ ਇਹਦਾ ਇੱਕ ਸੁਨੇਹਾ ਸਾਰੇ ਸੰਗਰੂਰ ਨੂੰ ਤੇ ਸਾਰੇ ਪੰਜਾਬ ਨੂੰ ਲੈ ਲੈਣਾ ਚਾਹੀਦਾ। ਹੁਣ ਤਾਂ ਵੱਟੇ ਵੀ ਪੈਣ ਲੱਗ ਗਏ ਸੀਐਮ ਦੇ। ਉਹ ਲੜਕੀ ਬੈਠੀ ਹੈ 1.5-2 ਮਹੀਨਿਆਂ ਤੋਂ ਜਿਹੜੀ ਉੱਪਰ ਟਾਵਰ ਤੇ ਚੜ੍ਹੀ ਹੋਈ, ਔਰ ਰੇਡੀਏਸ਼ਨ ਇੰਨੀਆਂ ਖਤਰਨਾਕ ਤੇ 46 ਡਿਗਰੀ ਹੈ, ਜੇ ਉਸ ਬੱਚੀ ਨੂੰ ਕੁਝ ਹੋ ਗਿਆ ਤਾਂ ਇਹਨਾਂ ਨੂੰ ਬਖਸ਼ਣਾ ਨਹੀਂ। ਪ੍ਰੈਸ ਕਾਨਫਰੰਸ ਦਾ ਮਤਲਬ ਹੈਗੇ ਕਿ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੀ ਹੈਗੀ ਉਹ ਟੁੱਟਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਸਾਡਾ ਜਿਹੜਾ ਪ੍ਰਚਾਰ ਹੈ ਜਾਂ ਲੋਕਾਂ ਨੂੰ ਜਾਗਰਤੀ, ਉਹ ਸਾਰਿਆਂ ਬਾਰੇ ਹੈ, ਪਰ ਕਿਉਂਕਿ ਇਹ ਸਰਕਾਰ 'ਚ ਬੈਠੇ ਲੋਕ ਹਮੇਸ਼ਾ ਦਿਖਾਈ ਦਿੰਦੇ ਹੁੰਦੇ ਆ ਔਰ ਇਹ ਤਾਂ ਬਹੁਤ ਵੱਖਰੇ ਦਿਖਾਈ ਦੇ ਰਹੇ ਆ, ਜਿਸ ਤਰ੍ਹਾਂ ਦਾ ਵਿਹਾਰ ਇਹਨਾਂ ਨੇ ਸਟੇਟ ਨਾਲ ਕੀਤਾ ਔਰ ਖਾਸ ਤੌਰ ਤੇ ਸੰਗਰੂਰ ਨਾਲ ਕੀਤਾ, ਜਿੱਥੇ ਪੀਣ ਵਾਲੇ ਪਾਣੀ ਨੂੰ ਵੀ ਲੋਕ ਤਰਸਦੇ ਆ ਗਰਮੀ ਦੀ 46 ਡਿਗਰੀ ਦੇ ਵਿੱਚ, ਬਾਕੀ ਗੱਲਾਂ ਤਾਂ ਛੱਡ ਦਈਏ। ਤਾਂ ਉਹੋ ਜਿਹੇ ਟਾਈਮ ਦੇ ਵਿੱਚ ਫਿਰ ਜਦੋਂ ਇਸ ਤਰ੍ਹਾਂ ਹਾਲਾਤ ਬਣਦੇ ਆ, ਇਹ ਮੁੰਡਾ ਵੀ ਇੱਥੋਂ ਦਾ ਫਾਊਂਡਰ ਮੈਂਬਰ ਹੈ, ਵਿੱਕੀ ਗਿੱਲ ਹੈ, ਇਹ ਰਜੇਸ਼ ਵਰਮਾ ਜੀ ਹੈਗੇ ਆ, ਇਹਨਾਂ ਦੇ ਬਹੁਤ ਨੇੜੇ ਦੇ ਕਲੋਜ਼ ਜਿਹੜੇ ਹੈਗੇ ਫਾਊਂਡਰ ਮੈਂਬਰਾਂ ਚ ਆਉਂਦੇ ਆ। ਤੇ ਜੇ ਇਹ ਜਿਹੇ ਲੋਕ ਅੱਜ ਨਿਰਾਸ਼ ਨੇ, ਤਾਂ ਇਹਦਾ ਇੱਕ ਸੁਨੇਹਾ ਸਾਰੇ ਸੰਗਰੂਰ ਨੂੰ ਤੇ ਸਾਰੇ ਪੰਜਾਬ ਨੂੰ ਲੈ ਲੈਣਾ ਚਾਹੀਦਾ ਵੀ ਹਾਲਾਤ ਕੀ ਹੈਗੇ ਗਰਾਊਂਡ ਤੇ। ਹੁਣ ਤਾਂ ਵੱਟੇ ਵੀ ਪੈਣ ਲੱਗ ਗਏ ਸੀਐਮ ਦੇ। ਜੇ ਆਪਾਂ ਕੋਈ ਅੱਗੇ ਮਾੜੀ ਮੋਟੀ ਗੱਲ ਕਰਦੇ ਸੀ, ਸੁਣਿਆ ਸੀ ਅੱਜ ਤੱਕ ਕਿਤੇ ਸੀਐਮ ਦੇ ਵੱਟਾ ਪਿਆ? ਤੇ ਅਜੇ ਤਾਂ ਤੁਹਾਡੇ ਸੰਗਰੂਰ ਸ਼ਹਿਰ ਦੇ ਵਿੱਚ ਉਹ ਲੜਕੀ ਬੈਠੀ ਹੈ 1.5-2 ਮਹੀਨਿਆਂ ਤੋਂ ਜਿਹੜੀ ਉੱਪਰ ਟਾਵਰ ਤੇ ਚੜ੍ਹੀ ਹੋਈ, ਔਰ ਰੇਡੀਏਸ਼ਨ ਇੰਨੀਆਂ ਖਤਰਨਾਕ ਤੇ 46 ਡਿਗਰੀ ਹੈ, ਜੇ ਉਸ ਬੱਚੀ ਨੂੰ ਕੁਝ ਹੋ ਗਿਆ ਤਾਂ ਇਹਨਾਂ ਨੂੰ ਬਖਸ਼ਣਾ ਨਹੀਂ, ਨਾ ਪਰਮਾਤਮਾ ਨੇ ਤੇ ਨਾ ਲੋਕਾਂ ਨੇ, ਸੰਗਰੂਰ ਦੇ ਨਾਲ ਪੰਜਾਬ ਦੇ ਨੇ। ਔਰ ਇਹ ਅੰਨੇ ਹੋਏ ਵੇ ਆ, ਅੱਜ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਫਿਰਦੇ ਆ, ਜਦੋਂ ਇਹਨਾਂ ਦੇ ਬੇਸਿਕ ਲੋਕ, ਫਾਊਂਡਰ ਮੈਂਬਰ ਜਿਹੜੇ ਲੋਕ ਹੈਗੇ ਆ, ਅੱਜ ਨਿਰਾਸ਼ ਹੋ ਕੇ ਇੱਕ ਉਸ ਆਦਮੀ ਵੱਲ ਦੇਖ ਰਹੇ ਜਿਹਦੇ ਕੋਲੇ ਅੱਜ ਬਹੁਤ ਵੱਡੀ ਕੋਈ ਗੱਲ ਵੀ ਨਹੀਂ ਹੈਗੀ। ਅੱਜ ਮੈਂ ਖੁਦ ਇੱਕ ਸਹਾਰਾ ਲੈਣ ਵਾਸਤੇ ਸੰਗਰੂਰ ਵਾਲਿਆਂ ਕੋਲ ਆਇਆ ਹੋਇਆ, ਤੇ ਜੇ ਅੱਜ ਮੇਰੇ ਕੋਲ ਦੇਖਿਆ ਜਾ ਰਿਹਾ, ਅੱਜ ਕੁਝ ਲੋਕ ਇਹ ਦੇਖ ਰਹੇ ਆ, ਤਾਂ ਮੈਂ ਇਸ ਨੂੰ ਇੱਕ ਬਹੁਤ ਹੀ ਚੰਗਾ ਸ਼ਗਨ ਸਮਝਦਾ ਆਪਣੇ ਪੰਜਾਬ ਦੇ ਭਲੇ ਵਾਸਤੇ, ਜਿਸ ਫਰੰਟ ਦੀ ਅਸੀਂ ਕੋਈ ਕਾਮਨਾ ਕਰਦੇ ਹਾਂ। ਇਹ ਕੁੜੀ ਸਿੱਪੀ ਗਿੱਲ ਬੈਠੀ ਹੈ, ਇਹ ਵੀ ਸ਼ਰਮਾ ਬੈਠੀ ਹੈ, ਇਹ ਵੀ ਤਾਂ ਇੱਥੇ ਕਾਗਜ਼ ਭਰਨ ਆਈ ਹੋਈ ਸੀ। ਹਾਕਮ ਬਖਤੜੀ ਜੀ ਬਾਰੇ ਤੁਹਾਨੂੰ ਪਤਾ ਹੈ। ਇਹ ਉਹ ਲੋਕ ਨੇ ਜਿਹੜੇ ਆਪਣੇ ਕਾਗਜ਼ ਤਾਂ ਜਿਹੜੇ ਉਹਨਾਂ ਨੇ ਕੀਤੇ ਹੀ ਹੈ ਵਾਪਸ, ਨਾਲ ਟੀਮ ਬਣ ਗਈ ਹੈ। ਤੇ ਜਦੋਂ ਟੀਮ ਬੰਦਾ ਬਣਦਾ ਤਾਂ ਉਹ ਆਪਣੀ ਸਾਰੀ ਐਨਰਜੀ ਜਿਹੜੀ ਉਹਨਾਂ ਕੋਲ ਹੁੰਦੀ ਹੈ ਤੁਹਾਡੇ ਕੋਲ ਆ ਜਾਂਦੀ ਹੈ। ਉਹ ਇੱਕ ਫਰੰਟ ਜਿਹੜਾ ਸੋਚਦੇ ਸੀਗੇ ਉਹ ਵੱਡਾ ਹੋ ਰਿਹਾ, ਜ਼ਿੰਮੇਵਾਰ ਲੋਕ ਆ ਰਹੇ ਹੈ, ਅਹੁਦੇਦਾਰ ਲੋਕ ਆ ਰਹੇ ਹੈ, ਹੋਰ ਵੀ ਆਉਣਗੇ, ਕਿਉਂਕਿ ਅਜੇ ਪਰਛਾਵਾਂ ਹੈਗਾ ਸਰਕਾਰ ਦਾ। ਇਹ ਰਾਜਧਾਨੀ ਦਾ ਭੁਲੇਖਾ ਇਹਨਾਂ ਦਾ ਟੁੱਟ ਜਾਊਗਾ। ਜਿਹੜਾ ਇਕੱਲੇ ਨਹੀਂ ਤਾਂ ਦੋ ਤਿੰਨ ਜਿਹੜੇ ਹੈਗੀਆਂ ਪੰਜਾਬ 'ਚ ਰਾਜਧਾਨੀਆਂ, ਇੱਕ ਬਠਿੰਡੇ ਵਿੱਚ ਹਰਸਿਮਰਤ ਜਿਹੜੀ ਬਾਦਲ ਹੈਗੀ ਹੈ, ਇੱਕ ਪਰਨੀਤ ਕੌਰ ਜਿਹੜੀ ਹੈਗੀ ਹੈ ਪਟਿਆਲੇ ਤੋਂ ਖੜੀ ਹੈ, ਤੇ ਇੱਕ ਇਹਨਾਂ ਦੀ ਰਾਜਧਾਨੀ ਹੈ। ਇਹ ਲੋਕ ਪੰਜਾਬ ਦੇ ਜਿਹੜੇ ਸੰਗਰੂਰ ਦੇ ਹੈਗੇ ਆ, ਲਾਜ਼ਮੀ ਇਹਨਾਂ ਦਾ ਰਾਜਧਾਨੀਆਂ ਦਾ ਜਿਹੜਾ ਖਾਬ ਇਹਨਾਂ ਦਾ ਖਤਮ ਕਰਦੇ ਹੋਏ ਇਸ ਵਾਰ ਨਵੇਂ ਜਿਹੜੇ ਰਿਜ਼ਲਟ ਦੇਣਗੇ।